ਜੀ, ਇਹ ਸਵਾਗਤ ਹੈ ਜੀ HoshiarpurNews ਤੇ ਫੇਸਬੁੱਕ ਪੇਜ ਤੇ, ਮੈਂ chetan kashyap। ਸੋ ਇੱਕ ਵੱਡੀ ਅਪਡੇਟ ਹੈ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਦਾ ਇੱਕ ਇਹ, ਬੜਾ ਫੇਮਸ private school ਹੈ ਦਿੱਲੀ ਇੰਟਰਨੈਸ਼ਨਲ ਪਬਲਿਕ ਸਕੂਲ, ਜੋ ਕਿ ਪਿਛਲੇ ਤਿੰਨ ਕੁ ਦਿਨਾਂ ਤੋਂ ਜਿਹੜਾ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਇੱਕ ਕਿ ਇੱਕ ਇਹ ਫੀਸ ਦੇ ਵਿਵਾਦ ਨੂੰ ਲੈ ਕੇ ਇਹ ਸਕੂਲ ਪ੍ਰਬੰਧਕਾਂ ਤੇ ਜਿਹੜੀ ਉਹਨਾਂ ਦੀ ਦਿੱਲ- ਅਹ ਦਿੱਲੀ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਬ੍ਰਾਂਚ ਹੈ ਕਸਬਾ ਮਾਹਲਪੁਰ ਦੇ ਵਿੱਚ, ਤਾਂ ਉੱਥੋਂ ਦੇ ਪ੍ਰਬੰਧਕਾਂ ਤੇ ਜਿਹੜੇ ਬੇਹੱਦ ਗੰਭੀਰ ਇਲਜ਼ਾਮ ਲੱਗੇ ਨੇ। ਇੱਕ ਚਾਰ ਸਾਲ ਦੀ ਬੱਚੀ ਦੇ ਮਾਪਿਆਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਫੀਸ ਦੇ ਫੀਸ ਵਿਵਾਦ ਨੂੰ ਲੈ ਕੇ ਇਹ ਸਕੂਲ ਵੱਲੋਂ ਉਹਨਾਂ ਦੀ ਬੱਚੀ ਨੂੰ ਹੈ ਜਿਹੜਾ ਬਾਂਹ ਤੋਂ ਫੜ ਕੇ ਸਕੂਲ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਦੀ ਕਿ ਬਕਾਇਦਾ ਸੋਸ਼ਲ ਮੀਡੀਆ ਤੇ ਵੀਡੀਓ ਵੀ ਖੂਬ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਚਾਈਲਡ ਰਾਈਟਸ ਕਮਿਸ਼ਨ ਵੱਲੋਂ ਇਸ ਦਾ ਸਖਤ ਨੋਟਿਸ ਲਿਆ ਗਿਆ ਤੇ ਸਕੂਲ ਨੂੰ ਇਹ, ਇੱਕ ਨੋਟਿਸ ਭੇਜਿਆ ਗਿਆ ਤੇ ਬਾਰਾਂ ਦਸੰਬਰ ਨੂੰ ਹੁਕਮ ਜਾਰੀ ਕੀਤੇ ਗਏ ਨੇ ਸਖਤਾਈ ਦੇ ਨਾਲ ਕਿ ਸਾਰੇ ਸਕੂਲ ਦੇ ਸਕੂਲ ਦਾ ਸਟਾਫ ਹੈ ਜਿਹੜਾ ਉਹ ਕਮਿਸ਼ਨ ਦੇ ਸਾਹਮਣੇ ਪੇਸ਼ ਹੋਵੇਗਾ ਤੇ ਤੱਥਾਂ ਦੇ ਆਧਾਰ ਤੇ ਆਪਣੀ ਗੱਲ ਰੱਖੇਗਾ ਕਿ ਆਖਰਕਾਰ ਕਿਉਂ ਇਹ ਬੱਚੀ ਨੂੰ ਆ ਜਿਹੜਾ ਉਹ ਸਕੂਲ ਚੋਂ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਗਿਆ। ਜੀ ਹੁਣ ਇਹ ਜੀ ਹਾਂ, ਹੁਸ਼ਿਆਰਪੁਰ ਦੇ ਦਿੱਲੀ ਇੰਟਰਨੈਸ਼ਨਲ ਪਬਲਿਕ ਸਕੂਲ ਦੀਆਂ ਜਿਹੜੀਆਂ ਉਹ ਮੁਸ਼ਕਲਾਂ ਹੈ, ਉਹ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਹੁਣ ਇਹ ਚਾਈਲਡ ਰਾਈਟਸ ਕਮਿਸ਼ਨ ਨੇ ਸਕੂਲ ਨੂੰ ਨੋਟਿਸ ਭੇਜਿਆ ਹੈ ਤੇ ਸਾਰੇ ਸਕੂਲ ਨੂੰ ਹੁਕਮ ਜਾਰੀ ਕੀਤਾ ਹੈ ਕਿ ਬਾਰਾਂ ਦਸੰਬਰ ਨੂੰ ਸਾਰੇ ਸਕੂਲ ਦਾ ਸਟਾਫ ਹੈ ਜਿਹੜਾ ਉਹ ਸਕੂਲ ਦੇ ਦੇ ਕਮਿਸ਼ਨ ਦੇ ਸਾਹਮਣੇ ਉਹ ਪੇਸ਼ ਹੋਵੇ ਤੇ ਪੇਸ਼ ਹੋ ਕੇ ਆਪਣੀ ਗੱਲ ਰੱਖੇ ਕਿ ਆਖਰਕਾਰ ਅਜਿਹੀ ਨੌਬਤ ਕਿਉਂ ਆਈ ਸੀ ਕਿ ਸਕੂਲ ਵੱਲੋਂ ਚਾਰ ਸਾਲ ਦੀ ਬੱਚੀ ਨੂੰ, ਜੋ ਨਰਸਰੀ ਕਲਾਸ ਦੀ ਵਿਦਿਆਰਥਣ ਹੈ, ਉਸ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਤਕਰੀਬਨ ਤਿੰਨ ਕੁ ਦਿਨਾਂ ਤੋਂ ਇਹ ਸਾਰਾ ਵਿਵਾਦ ਚੱਲਿਆ ਆ ਰਿਹਾ ਹੈ। ਸੋਸ਼ਲ ਮੀਡੀਆ ਤੇ, ਵੱਖ-ਵੱਖ ਨਿਊਜ਼ ਚੈਨਲ ਤੇ, ਵੈਬ ਚੈਨਲਸ ਤੇ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਵੀ ਜਾਗਿਆ, ਕਮਿਸ਼ਨ ਵੀ ਜਾਗਿਆ। ਤਾਂ ਕਮਿਸ਼ਨ ਨੇ ਹੁਣ ਇਸ ਦਾ ਸਖਤ ਨੋਟਿਸ ਲਿਆ ਹੈ ਤੇ ਬਾਰਾਂ ਦਸੰਬਰ ਨੂੰ, ਆਉਣ ਵਾਲੀ ਬਾਰਾਂ ਦਸੰਬਰ ਨੂੰ ਕਮਿਸ਼ਨ ਨੇ ਹੁਕਮ ਜਾਰੀ ਕੀਤਾ ਹੈ ਕਿ ਸਾਰੇ ਸਕੂਲ ਦਾ ਜਿਹੜਾ ਸਟਾਫ ਹੈ ਉਹ ਕਮਿਸ਼ਨ ਦੇ ਸਾਹਮਣੇ ਪੇਸ਼ ਹੋਵੇਗਾ ਤੇ ਆਪਣੀ ਗੱਲ ਰੱਖੇਗਾ ਕਿ ਆਖਰਕਾਰ ਕਿਉਂ ਅਜਿਹੀ ਨੌਬਤ ਆਈ ਹੈ। ਹਾਲਾਂਕਿ ਦੂਜੇ ਪਾਸੇ ਅਹ, ਜਦੋਂ ਇਹ ਮੇਰੀ ਹੁਸ਼ਿਆਰਪੁਰ ਦੇ ਡੀਓ, ਯਾਨੀ ਕਿ ਜ਼ਿਲ੍ਹਾ ਸਿੱਖਿਆ ਅਧਿਕਾਰੀ ਐਲੀਮੈਂਟਰੀ ਇਹ ਸੁਖਜਿੰਦਰ ਸਿੰਘ, ਸ਼ਾਇਦ ਉਹਨਾਂ ਦਾ ਨਾਮ ਹੈ ਹਰਜਿੰਦਰ ਸਿੰਘ ਕਿ ਸੁਖਜਿੰਦਰ ਸਿੰਘ ਉਹਨਾਂ ਦਾ ਇਹ ਨਾਮ ਹੈ, ਡੀਓ ਹਰਜਿੰਦਰ ਸਿੰਘ ਨਾਮ ਹੈ ਉਹਨਾਂ ਦਾ, ਐਲੀਮੈਂਟਰੀ deo ਐਲੀਮੈਂਟਰੀ ਹਰਜਿੰਦਰ ਸਿੰਘ ਜੀ ਨਾਲ ਨਾਲ ਮੇਰੀ ਕੱਲ ਗੱਲਬਾਤ ਹੋਈ ਸੀ, ਤਾਂ ਉਹਨਾਂ ਵੱਲੋਂ ਵੀ ਦੱਸ ਉਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਫਿਲਹਾਲ ਸਾਡੇ ਧਿਆਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਜਿਹੜਾ ਨਹੀਂ ਆਇਆ। ਹਾਂ, ਉਹਨਾਂ ਵੱਲੋਂ ਖਬਰਾਂ ਜਾਂ ਵਾਇਰਲ ਵੀਡੀਓਜ਼ ਜ਼ਰੂਰ ਵੇਖੀਆਂ ਗਈਆਂ ਨੇ, ਪਰੰਤੂ ਬੱਚੀ ਦੇ ਮਾਪਿਆਂ ਵੱਲੋਂ ਉਹਨਾਂ ਨੂੰ ਕੋਈ ਵੀ ਲਿਖਤੀ ਤੌਰ ਤੇ ਸ਼ਿਕਾਇਤ ਨਹੀਂ ਦਿੱਤੀ ਗਈ ਹੈ ਤੇ ਨਾ ਹੀ ਕੋਈ ਉਹਨਾਂ ਨੂੰ ਈਮੇਲ ਜ਼ਰੀਏ ਕੋਈ ਸ਼ਿਕਾਇਤ ਹਾਸਲ ਹੋਈ ਹੈ। ਤੇ ਉਹਨਾਂ ਵੱਲੋਂ ਇੰਨਾ ਕੁ ਜ਼ਰੂਰ ਕਿਹਾ ਗਿਆ ਕਿ ਇਸ ਦੇ ਲਈ ਉਹਨਾਂ ਵੱਲੋਂ ਇੱਕ ਸੰਬੰਧਿਤ ਅਧਿਕਾਰੀ ਦੀ ਵੀਪੀਓ ਦੀ ਜਿਹੜੀ ਉਹ ਡਿਊਟੀ ਲਗਾ ਦਿੱਤੀ ਗਈ ਹੈ, ਉਹਨੂੰ ਉਸ ਨੂੰ ਇਨਵੈਸਟਰ ਨਿਯੁਕਤ ਕੀਤਾ ਗਿਆ ਜੋ ਇਸ ਸਾਰੇ ਮਾਮਲੇ ਦੀ ਤੇ ਪੜਤਾਲ ਕਰੇਗਾ ਤੇ ਪੜਤਾਲ ਕਰਨ ਤੋਂ ਬਾਅਦ ਜਿਹੜੀ ਉਹ ਬਣਦੀ ਰਿਪੋਰਟ ਹੈ ਉਹ ਸੰਬੰਧਿਤ ਵਿਭਾਗ ਨੂੰ ਸੌਂਪੇਗਾ। ਸੋ ਹੁਣ ਦਿੱਲੀ ਇੰਟਰਨੈਸ਼ਨਲ ਪਬਲਿਕ ਸਕੂਲ ਦੀਆਂ ਜਿਹੜੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਪਰੰਤੂ ਵੱਡਾ ਸਵਾਲ ਇਹ ਹੈ ਕਿ ਵਾਇਰਲ ਵੀਡੀਓ ਦੇ ਵਿੱਚ ਬੱਚੀ ਰੋਂਦੀ ਹੋਈ ਦਿਖਾਈ ਦੇ ਰਹੀ ਹੈ, ਉਹ ਮਾਸੂਮ ਬੱਚੀ, ਤਾਂ ਬੱਚੀ ਦੇ ਮਾਪਿਆਂ ਵੱਲੋਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰੰਤੂ ਬੜੀ ਇੱਕ ਹੈਰਾਨਗੀ ਵਾਲੀ ਗੱਲ ਵੀ ਹੈ ਤੇ ਇੱਕ ਬੇਸ਼ਰਮੀ ਵਾਲੀ ਗੱਲ ਵੀ ਹੈ ਕਿ ਕਿਵੇਂ ਸਕੂਲ ਦੀ ਜੋ ਮਹਿਲਾ ਇੰਚਾਰਜ ਹੈ ਉਹ ਕਿਵੇਂ ਪੇਸ਼ ਆਉਂਦੀ ਹੈ, ਕਿਵੇਂ ਉਹ ਆਪੇ ਤੋਂ ਬਾਹਰ ਹੋ ਜਾਂਦੀ ਹੈ। ਤੇ ਜੇਕਰ ਸਕੂਲ ਦੀ ਪ੍ਰਿੰਸੀਪਲ ਜਾਂ ਸਕੂਲ ਦੀ ਇੰਚਾਰਜ ਇਸ ਤਰ੍ਹਾਂ ਦਾ ਰਵੱਈਆ ਬੱਚਿਆਂ ਦੇ ਮਾਪਿਆਂ ਦੇ ਨਾਲ ਅਪਣਾਏਗੀ ਗੱਲਬਾਤ ਕਰਨ ਨੂੰ, ਤਾਂ ਫਿਰ ਆਪਾਂ ਸਹਿਜ ਸੁਭਾਏ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਅਧਿਆਪਕ ਜਾਂ ਇਸ ਤਰ੍ਹਾਂ ਦੇ ਸਕੂਲ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਉਹ ਕੀ ਸੇਧ ਦੇਣਗੇ, ਕਿਉਂਕਿ ਜਿਹੜੇ ਸਕੂਲ ਹੁੰਦੇ ਨੇ ਉਹਨਾਂ ਨੂੰ ਵਿੱਦਿਆ ਦਾ ਮੰਦਰ ਕਿਹਾ ਜਾਂਦਾ ਹੈ। ਵਿਦਿਆਰਥੀ ਜਿੱਥੋਂ ਪੜ੍ਹ ਕੇ ਨਿਕਲਦਾ ਹੈ, ਆਪਣੀ ਜ਼ਿੰਦਗੀ ਦੀ ਨੀਂਹ ਰੱਖਦਾ ਹੈ ਤੇ ਅੱਗੇ ਚੱਲ ਕੇ ਆਪਣੇ ਉਹ ਜ਼ਿੰਦਗੀ ਨੂੰ ਜਿਹੜਾ ਉਹ ਨਿਖਾਰਦਾ ਇਸ ਸਕੂਲ ਰਾਹੀਂ। ਪਰੰਤੂ ਜਿਸ ਤਰ੍ਹਾਂ ਦਾ ਰਵੱਈਆ ਇਹ ਸਕੂਲ ਇੰਚਾਰਜ ਦਾ ਸੀ, ਮੀਡੀਆ ਨਾਲ ਵੀ ਇਸ ਤਰ੍ਹਾਂ ਦਾ ਰਵੱਈਆ ਉਹਨਾਂ ਦਾ ਰਿਹਾ। ਗੱਲਬਾਤ ਕਰਨ ਤੋਂ ਜਿਹੜਾ ਸਕੂਲ ਪ੍ਰਬੰਧਕਾਂ ਵੱਲੋਂ ਸਾਫ਼ ਇਨਕਾਰ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਗਿਆ। ਸੋ ਜੇਕਰ ਸਕੂਲ ਆਪਣੀ ਜਗ੍ਹਾ ਬਿਲਕੁਲ ਸੱਚਾ ਹੈ, ਜੇਕਰ ਆਪਣੇ ਆਪ ਨੂੰ ਉਹ ਸਹੀ ਦੱਸਦੇ ਨੇ, ਤਾਂ ਫਿਰ ਤੁਹਾਨੂੰ ਮੀਡੀਆ ਦਾ ਕੈਮਰਾ ਫੇਸ ਕਰਨ ਨੂੰ ਕੀ ਦਿੱਕਤ ਹੈ? ਕਿਉਂਕਿ ਜਦੋਂ ਤੁਸੀਂ ਆਪਣੀਆਂ ਚੰਗਿਆਈਆਂ ਦੱਸਣੀਆਂ ਹੁੰਦੀਆਂ ਨੇ, ਜਦੋਂ ਆਪਣੇ ਸਕੂਲ ਦੇ ਤੁਸੀਂ ਰਿਜ਼ਲਟ ਦੱਸਣੇ ਹੁੰਦੇ ਨੇ, ਉਦੋਂ ਸਾਰੇ ਸਕੂਲਾਂ ਨੂੰ ਜਿਹੜਾ ਉਹ ਮੀਡੀਆ ਦੀ ਯਾਦ ਆਉਂਦੀ ਹੈ। ਤੇ ਜਦੋਂ ਮੀਡੀਆ ਤੁਹਾਨੂੰ ਸਵਾਲ ਪੁੱਛਦਾ ਹੈ ਕਿਸੇ ਬੱਚੀ ਦੇ ਹੱਕ ਦੇ ਲਈ, ਕਿਸੇ ਬੱਚੀ ਦੇ ਨਾਲ ਜਾਂ ਵਧੀਕੀ ਹੋਈ ਹੈ ਜਾਂ ਨਹੀਂ ਹੋਈ ਹੈ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ ਜਿਸ ਦੀ ਜਾਂਚ ਵੀ ਹੋ ਰਹੀ ਹੈ। ਪਰੰਤੂ ਜੇਕਰ ਤੁਸੀਂ ਸਹੀ ਹੋ, ਜੇਕਰ ਤੁਹਾਡੀ ਕੋਈ ਗਲਤੀ ਨਹੀਂ ਹੈ, ਤਾਂ ਫਿਰ ਤੁਹਾਨੂੰ ਮੀਡੀਆ ਦਾ ਕੈਮਰਾ ਫੇਸ ਕਰਨ ਤੋਂ ਕਿਸੇ ਵੀ ਤਰ੍ਹਾਂ ਦੀ ਸ਼ਾਇਦ ਦਿੱਕਤ ਨਹੀਂ ਆਉਣੀ ਚਾਹੀਦੀ ਹੈ। ਸੋ ਮੈਂ ਸਕੂਲ ਦੀ ਮੈਨੇਜਮੈਂਟ ਨੂੰ ਵੀ ਆਪਣੇ ਚੈਨਲ ਰਾਹੀਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਇਹ ਸਟਾਫ ਨੂੰ, ਜੋ ਤੁਹਾਡੀ ਇਹ ਸਕੂਲ ਦੀ ਇੰਚਾਰਜ ਹੈ, ਜੋ ਉਸ ਵੱਲੋਂ ਰਵੱਈਆ ਅਪਣਾਇਆ ਗਿਆ ਮਾਪਿਆਂ ਦੇ ਨਾਲ, ਕਿਵੇਂ ਉਹ ਚੀਕਾਂ ਮਾਰਦੀ ਹੈ, ਆਪਣੇ ਆਪ ਤੋਂ ਆਪੇ ਤੋਂ ਬਾਹਰ ਹੋ ਜਾਂਦੀ ਹੈ, ਤਾਂ ਇਸ ਤਰ੍ਹਾਂ ਦੀ ਆਪਾਂ ਟੀਚਰ ਤੋਂ ਜਾਂ ਇੰਚਾਰਜ ਤੋਂ ਕੀ ਉਮੀਦ ਕਰ ਸਕਦੇ ਹਾਂ ਕਿ ਉਹ ਵਿਦਿਆਰਥੀਆਂ ਨੂੰ ਕੀ ਸੇਧ ਦੇਵੇਗੀ, ਵਿਦਿਆਰਥੀਆਂ ਦਾ ਕੀ ਭਵਿੱਖ ਸੁਧਾਰੇਗੀ? ਤਾਂ ਮੈਨੂੰ ਲੱਗਦਾ ਹੈ ਕਿ ਸਕੂਲ ਮੈਨੇਜਮੈਂਟ ਨੂੰ ਆਪਣੇ ਪੱਧਰ ਤੇ ਵੀ ਜਿਹੜੀ ਉਹ ਕਾਰਵਾਈ ਹੈ ਅਜਿਹੀ ਮਹਿਲਾ ਇੰਚਾਰਜ ਤੇ ਜ਼ਰੂਰ ਕਰਨੀ ਚਾਹੀਦੀ ਹੈ। ਕਿਵੇਂ ਉੱਚੀ ਉੱਚੀ ਬੋਲਦੀ ਹੈ, ਰੌਲਾ ਪਾਉਂਦੀ ਹੈ, ਤਾਂ ਕੀ ਅਸੀਂ ਇਹਨਾਂ ਇਸ ਤੋਂ ਉਮੀਦ ਕਰ ਸਕਦੇ ਹਾਂ? ਸੋ ਹੁਣ ਫਿਲਹਾਲ ਕਮਿਸ਼ਨ ਨੇ ਇਸ ਦਾ ਸਖਤ ਨੋਟਿਸ ਲਿਆ ਤੇ ਬਾਰਾਂ ਦਸੰਬਰ ਨੂੰ ਦਿੱਲੀ ਇੰਟਰਨੈਸ਼ਨਲ ਜੋ ਉਹਨਾਂ ਦੀ ਬ੍ਰਾਂਚ ਹੈ ਮਾਹਲਪੁਰ ਦੇ ਵਿੱਚ, ਤਾਂ ਉੱਥੋਂ ਦੇ ਸਮੁੱਚੇ ਸਟਾਫ ਨੂੰ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੇ ਜਿਹੜੇ ਉਹ ਹੁਕਮ ਜਾਰੀ ਕੀਤੇ ਗਏ ਨੇ। ਸੋ ਹੁਣ ਵੇਖਣਾ ਹੋਵੇਗਾ ਕਿ ਖਬਰਾਂ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਵੀ ਜਾਗਦਾ ਹੈ, ਕਿ ਕੋਈ ਕਾਰਵਾਈ ਕਰਦਾ ਹੈ ਜਾਂ ਫਿਰ ਨਹੀਂ, ਜਾਂ ਫਿਰ ਇਹ ਮਾਮਲਾ ਵੀ ਜਿਹੜਾ ਉਹ ਠੰਡੇ ਬਸਤੇ ਦੇ ਵਿੱਚ ਪੈ ਜਾਵੇਗਾ। ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ।